ਸਤਿ ਸ਼੍ਰੀ ਅਕਾਲ ਅਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਵਿਕਰਮ ਸਿੰਘ ਮਜੀਠੀਆ ਨੂੰ ਲੱਗਾ ਵੱਡਾ ਝਟਕਾ ਵਿਕਰਮ ਸਿੰਘ ਮਜੀਠੀਆ ਨੂੰ ਝਟਕਾ ਆਖਿਰ ਕਿਉਂ ਲੱਗਾ ਹੈ ਔਰ ਇਸ ਦਾ ਕੀ ਕਾਰਨ ਹੈ ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਸ਼ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਮਜੀਠੀਆ ਨੂੰ ਲੱਗਿਆ ਵੱਡਾ ਝਟਕਾ ਇੱਕ ਪਾਸੇ ਵਿਕਰਮ ਮਜੀਠੀਆ ਵੱਲੋਂ ਵਾਰ-ਵਾਰ ਮੁਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਗਿਆ ਕਿ ਮੈਨੂੰ ਅੰਤਰਮ ਜਬਾਨਤ ਦਿੱਤੀ ਜਾਵੇ ਲੇਕਿਨ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਪ੍ਰੇਖ ਅਧਿਕਾਰੀ ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਪ੍ਰੇਖ ਅਧਿਕਾਰੀਆਂ ਵੱਲੋਂ ਜਦੋਂ 40 ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਮੁਹਾਲੀ ਦੀ ਸਥਾਨਕ ਅਦਾਲਤ ਵਿੱਚ ਦਾ ਹੋਸ਼ ਉੱਡ ਗਿਆ ਬਿਕਰਮਜੀਠਿਆ ਦੇ ਕਿ 40 ਹਜ਼ਾਰ ਪੰਨਿਆਂ ਦੇ ਵਿੱਚ ਉਹ ਸਾਰੇ ਖੁਲਾਸੇ ਕਰ ਦਿੱਤੇ ਨੇ ਜਿਹੜੇ ਡਾਕੂਮੈਂਟ ਦਸਤਾਵੇਜ਼ ਢੁੰਗੀਆਂ ਥਾਵਾਂ ਤੇ ਛਪਾ ਕੇ ਰੱਖੇ ਹੋਏ ਸੀ ਬਿਕਰਮਜੀਠਿਆ ਅਤੇ ਬਿਕਰਮਜੀਠਿਆ ਦੇ ਰਿਸ਼ਤੇਦਾਰਾਂ ਅਤੇ ਇਹਨਾਂ ਦੇ ਯਾਰਾਂ ਮਿੱਤਰਾਂ ਨੇ ਉਹ ਸਾਰੇ ਕੱਢ ਕੇ ਵਿਜੀਲੈਂਸ ਨੇ ਜਦੋਂ ਮੁਹਾਲੀ ਦੀ ਸਤਾਨਕ ਅਦਾਲਤ ਦੇ ਵਿੱਚ ਜੱਜ ਸਰਬਾਨਾ ਦੇ ਅੱਗੇ ਰੱਖੇ ਤਾਂ ਬਿਕਰਮਜੀਠਿਆ ਦੇ ਵਕੀਲਾ ਵੱਲੋਂ ਜਿਹੜਾ ਰੋਲਾ ਪਾਇਆ ਜਾ ਰਿਹਾ ਸੀ ਵੱਡੇ ਪੱਧਰ ਤੇ ਕਿ ਭਈ ਨਿਰਦੋਸ਼ ਨੇ ਬੇਕਸੂਰ ਨੇ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੇ ਨਸ਼ਾ ਤਸਕਰੀ ਨਹੀਂ ਕੀਤੀ ਆਮਦਨ ਨਾਲੋਂ ਵੱਧ ਇਹਨਾਂ ਨੇ ਜਾਇਦਾਦ ਨਹੀਂ ਬਣਾਈ ਉਹ ਸਾਰੇ ਚੁੱਪ ਹੋ ਗਏ ਹੁਣ ਦਵਾਜਾ ਖੜਕਾਇਆ ਗਿਆ ਹੈ ਬਿਕਰਮਜੀਠਿਆ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਸੱਮਨ ਜਾਰੀ ਕਰਨ ਦੱਸੋ ਨੋਟਿਸ ਜਾਂ ਕਹਿ ਸਕਦੇ ਹਾਂ ਸੱਮਨ ਜਾਰੀ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਆਖਰਕਾਰ 25 ਜੂਨ ਨੂੰ ਬਿਕਰਮਜੀਠਿਆ ਨੂੰ ਕਿਹੜੇ ਦੋਸ਼ਾਂ ਵਿੱਚ ਕਿਹੜੇ ਜੁਰਮ ਦੇ ਵਿੱਚ ਤੇ ਕਿਹੜੀਆਂ ਕਾਨੂੰਨ ਦੀਆਂ ਧਾਰਾਵਾਂ ਦੇ ਅਧੀਨ ਗ੍ਰਿਫਤਾਰ ਕੀਤਾ ਗਿਆ ਬਿਕਰਮਜੀਠਿਆ ਨੂੰ ਬਿਕਰਮਜੀਠਿਆ ਨੇ ਜਿਹੜੀ ਚੁਣੌਤੀ ਦਿੱਤੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹ ਮਹਿੰਗੀ ਪੈਗੀ ਹੈ ਬਖੂਬੀ ਦੇ ਨਾਲ ਸਾਰੇ ਕਾਰਨ ਦੱਸ ਦਿੱਤੇ ਨੇ ਕਿ 25 ਜੂਨ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਬਿਕਰਮ ਜੀਠਿਆ ਨੂੰ ਬਿਕਰਮ ਜੀਠਿਆ ਤੇ ਮਲਟੀਪਲ ਕੇਸ ਹੈ ਮਲਟੀਪਲ ਐਫਆਈਆਰਸ ਹੈ ਬਿਕਰਮ ਮਜੀਠੀਆ ਨੇ ਪੰਜਾਬ ਦੀ ਜਵਾਨੀ ਨੂੰ ਖਾਦਾ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਿਆ ਇਹਨਾਂ ਨੇ ਇੰਟਰਨੈਸ਼ਨਲ ਨਸ਼ਾ ਤਸਕਰਾਂ ਨੂੰ ਆਪਣੇ ਘਰ ਦੇ ਵਿੱਚ ਥਾਂ ਦਿੱਤੀ ਅਤੇ ਇਹਨਾਂ ਨੇ ਲੋਕਾਂ ਨੂੰ ਲੁੱਟਿਆ ਵੀ ਕੁੱਟਿਆ ਵੀ ਅਤੇ ਰਾਜ ਵੀ ਕੀਤਾ ਅਤੇ ਨੌਜਵਾਨਾਂ ਦੀ ਨਸਲ ਕੁਰਸ਼ੀ ਕੀਤੀ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਇਹਨਾਂ ਨੂੰ ਚਿੱਟਾ ਵਿਕਿਆ ਕਿ ਇਹ ਰੱਜ ਕੇ ਬਦਨਾਮ ਹੋਏ ਇਹ ਖੁਦ ਬੀਬੀ ਜ਼ਗੀਰ ਕੌਰ ਨੇ ਵੀ ਕਿਹਾ ਅਤੇ ਹੋਰ ਸ਼ਰੂਮਣੀ ਅਕਾਲੀ ਦਲ ਦੇ ਜਿਹੜੇ ਬਾਕੀ ਆਗੂ ਨੇ ਉਹ ਵਾਰ-ਵਾਰ ਕਹਿੰਦੇ ਨੇ ਕਿ ਬਿਕਰਮਜੀਠਿਆ ਨੇ ਚਿੱਟਾ ਵਿਚਿਆ ਬਿਕਰਮਜੀਠਿਆ ਦੇ ਵਿਰੁੱਧ ਪੂਰਾ ਤਾਮ-ਚਾਮ ਪੂਰੇ ਡਾਕੂਮੈਂਟ ਦਸਤਾਵੇਜ਼ ਇਕੱਠੇ ਕੀਤੇ ਗਏ ਸਰਕਾਰੀ ਗਵਾਹੀਆਂ ਤੋਂ ਲੈ ਕੇ ਪ੍ਰਾਈਵੇਟ ਬੰਦਿਆਂ ਦੀਆਂ ਗਵਾਹੀਆਂ ਨੇ ਇੱਕ-ਇੱਕ ਕਰਕੇ ਕੋਕੇ ਚਿੰਨ ਦਿੱਤੇ ਬਿਕਰਮਜੀਠਿਆ ਦੇ ਤਾਂ ਤਾਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਸਟੇਜ ਤੇ ਕਹਿੰਦੇ ਨੇ ਕਿ ਦੁਬਾਰਾ ਟ੍ਰਾਇਲ ਦੁਬਾਰਾ ਰਿਮਾਨ ਦੁਬਾਰਾ ਇਨਵੈਸਟੀਗੇਸ਼ਨ ਛੁਟਵਲੂ ਹੋਵੇਗੀ ਅਤੇ ਦੂਸਰੇ ਪਾਸੇ ਜਿਹੜੇ ਅੱਗੋਂ ਨੇ ਪੰਜਾਬ ਨੂੰ ਲੁੱਟਿਆ ਜਿਨ੍ਹਾਂ ਦੇ ਵਿੱਚ ਹੋਏ ਨਸ਼ੇ ਦੇ ਨਾਲ ਪੰਜਾਬ ਦੇ ਨੌਜਵਾਨ ਮਰ ਗਏ ਉਹਨਾਂ ਦੀ ਨਸ਼ਲ ਕੂਸੀ ਕੀਤੀ ਗਈ ਚਿੱਟੇ ਦੇ ਨਾਲ ਜਿਹੜੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਇਹਨਾਂ ਨੇ ਚੁੰਨੀਆਂ ਜਿਹੜੀਆਂ ਨੇ ਚਟੀਆਂ ਕਰ ਦਿੱਤੀਆਂ ਜਿਨ੍ਹਾਂ ਦੇ ਘਰ ਦੇ ਵਿੱਚ ਮੌਤੇ ਸੱਥਰ ਪਿਛੇ ਤੇ ਇਹ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਦੀਵਾਲੀਆਂ ਸਾਡੇ ਘਰ ਦੇ ਵਿੱਚ ਦੀਪਮਾਲਾ ਹੋਵੇਗੀ ਬਿਲਕੁਲ ਬਰਦਾਸ਼ਤ ਨਹੀਂ ਬਲਡوزر ਵੀ ਚੱਲਣਗੇ ਪੀਲੇ ਪੰਜੇ ਵੀ ਚਲਾਏ ਜਾਣਗੇ ਅਤੇ ਇਹਨਾਂ ਦੀਆਂ ਜ਼ਾਇਦਾਦਾਂ ਨੂੰ ਤੁਰਕਮੀ ਕੀਤਾ ਜਾਵੇਗਾ ਅਤੇ ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਕੇ ਡਿਵੈਲਪਮੈਂਟ ਦੇ ਕੰਮ ਕਰਵਾਏ ਜਾਣਗੇ 40000 ਪੰਨਿਆਂ ਦੀ ਰਿਪੋਰਟ ਨੂੰ ਲੈ ਕੇ ਅੱਜ ਬੜਾ ਬੜਾ ਵੱਡਾ ਫੈਸਲਾ ਆਵੇਗਾ ਉਸ ਫੈਸਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਹੋਸ਼ਵਾਸ਼ੀ ਗੁਪ ਹੋਣਗੇ ਜ਼ਮੀਨ ਪੈਰਾਥਲੋ ਜ਼ਮੀਨ ਵੀ ਨਿਕਲੇਗੀ ਕਿਉਂਕਿ ਬਿਕਰ ਮਜੀਠੀਆ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਨੂੰ ਕਈਆਂ ਦੇ ਫੋਨ ਆਏ ਉਹਨਾਂ ਕਹਿੰਿਆ ਕਿ ਇਹ ਧਨਾੜ ਨੇ ਅੰਬੀਰ ਨੇ ਇਸ ਸਿਆਸਤ ਦੇ ਵਿੱਚ ਬੜੇ ਉੱਚੇ ਅਹੁਦਿਆਂ ਤੇ ਰਹਿ ਚੁੱਕੇ ਨੇ ਇਹਨਾਂ ਨੂੰ ਹੱਥ ਨਾ ਪਾਓ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੱਥ ਪਾਉਣ ਲਈ ਇਹਨਾਂ ਨਾਲ ਪੰਗਾ ਲੈਣ ਲਈ ਜਿਗਰਾ ਚਾਹੀਦਾ ਹੈ ਤੇ ਉਹ ਸਾਡੇ ਵਿੱਚ ਜਿਗਰਾ ਹੈ ਅਸੀਂ ਇੱਕ ਥਾਪੜ ਕੇ ਕਹਿੰਦੇ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਨਾ ਕਿ ਭਾਈ ਤੇਰੀਆਂ ਚੀਕਾਂ ਘੜਵਾਵਾਂਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਪੱਟਾਂ ਤੇ ਥਾਪੀਆਂ ਵਾਰਨੀਆਂ ਮੁੱਛਾਂ ਨੂੰ ਤਾ ਦੇੜੇ ਇੱਕ ਚੋਰੀ ਦੂਸਰਾ ਸਿਨਾ ਚੋਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਐਵੇਂ ਤਾਂ ਨਹੀਂ ਕੰਮ ਬਣਨਾ ਤੁਹਾਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ ਉਹ ਵੀ ਲੰਬਾ ਸਮਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ 14 ਯਾਨੀ ਕਿ ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ ਵੱਡਾ ਫੈਸਲਾ ਆਉਣ ਜਾ ਰਿਹਾ ਹੈ ਬਿਕਰਮਜੀਤਿਆ ਦੇ ਵਿਰੁੱਧ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਸਬੂਤਾਂ ਦੇ ਆਧਾਰ ਤੇ ਅਸੀਂ ਦਲੀਲਾਂ ਅਪੀਲਾਂ ਦੇ ਆਧਾਰ ਤੇ ਅਸੀਂ ਫੈਕਟ ਯਾਨੀ ਕਿ ਤੱਥਾਂ ਦੇ ਆਧਾਰ ਤੇ ਗੱਲਬਾਤ ਕਰਦੇ ਹਾਂ ਅਸੀਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਤੇ ਅਸੀਂ ਪੱਕੇ ਭਾਂਡੇ ਦੇ ਵਿੱਚ ਪਾਇਆ ਹੈ ਬਿਕਰਮਜੀਤਿਆ ਨੂੰ ਅਸੀਂ ਪੱਕੇ ਪੈਰੀ ਇਸ ਨੂੰ ਗ੍ਰਿਫਤਾਰ ਕੀਤਾ ਹੈ ਬਿਕਰਮ ਜੀਠਿਆ ਹੋ ਸਕਦਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੀਆਂ 2032 33 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ ਉਹਨਾਂ ਦੇ ਉਹ ਜ਼ਿਲ੍ਹੇ ਦੇ ਵਿੱਚ ਰਹਿਣ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਰਾਤ ਦੇ ਵਿੱਚ ਆਇਆ ਜਿਸ ਨੇ ਵੀ ਅੰਦਰੋਂ ਪੰਦਰੀ ਬਿਕਰਮ ਜੀਠਿਆ ਦੀ ਸਪੋਰਟ ਕੀਤੀ ਉਸ ਉੱਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਸ ਨੂੰ ਵਿੱਚ ਨਸ਼ਾ ਤਸਕਰੀ ਦੇ ਕੇਸਾਂ ਵਿੱਚ ਐਨਵੋਲਵ ਮੰਨਿਆ ਜਾਵੇਗਾ ਇਸ ਕਰਕੇ ਨਾ ਤਾਂ ਸ਼ਰੂਮਣੀ ਅਕਾਲੀ ਦਲ ਦੇ ਪ੍ਰਧਾਨ ਨਾ ਸ਼ਰੂਮਣੀ ਅਕਾਲੀ ਦਲ ਦੇ ਇੱਕ ਟਕਸਾਲੀ ਆਗੂ ਵਿਕਰਮ ਜੀਠੀਆ ਦੀ ਸਪੋਰਟ ਕਰ ਰਹੇ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਨੂੰ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਤੇ ਮਾਰ ਹੈ ਵਿਸ਼ਵਾਸ ਹੈ ਕਾਨੂੰਨ ਤੇ ਕਿ ਇਹਨਾਂ ਨੂੰ ਲਗਵੀ ਸਜ਼ਾ ਮਿਲੇਗੀ ਪੰਜਾਬੀਓ ਅੱਜ 14 ਨੂੰ 14 ਅਕਤੂਬਰ ਨੂੰ ਅੱਜ ਸਪੈਸ ਹੈ ਚੁਣੌਤੀ ਦਿੱਤੀ ਸੀ ਬਿਕਰਮਜੀਤਿਆ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲेंस ਦੇ ਸਰਬੋਤਮ ਅਧਿਕਾਰੀਆਂ ਨੂੰ ਮੈਂ ਨਿਰਦੋਸ਼ਾ ਮੈਂ ਬੇਕਸੂਰਾ ਮੈਂ ਆਮਦਨ ਨਾਲ ਨੂੰ ਵੱਧ ਜਾਇਦਾਦ ਨਹੀਂ ਬਣਾਈ ਮੈਂ ਛੋਟੇ ਦੇ ਵਪਾਰੀਆਂ ਦੇ ਨਾਲ ਅਨਬੋਲ ਨਹੀਂ ਸੀ ਮੈਂ ਕਿਸੇ ਤਰ੍ਹਾਂ ਦੀ ਨਸ਼ਾ ਤਸਕਰੀ ਨਹੀਂ ਕੀਤੀ ਸੀ ਲੇਕਿਨ ਉਹ ਸਾਰੇ ਜ਼ੁਲਮ ਉਹ ਸਾਰੇ ਮਲਟੀਪਲ ਕੇਸ ਲੈ ਕੇ ਅੱਜ ਬਹਿਸ ਹੋਵੇਗੀ ਪੰਜਾਬ ਦੇ ਵਕੀਲਾਂ ਵੱਲੋਂ ਬਿਕਰਮਜੀਤਿਆ ਦੇ ਵਿਕਰਮ ਮਜੀਠੀਆ ਦੇ ਵਿਰੁੱਧ ਵਿਕਰਮ ਮਜੀਠੀਆ ਦੇ ਵਿਰੁੱਧ ਵੀ ਡਿਫੈਂਡ ਕਰਨਗੇ ਇਹਨੂੰ ਅਫੈਂਡ ਕੀਤਾ ਜਾਵੇਗਾ ਤੇ ਕਿਆ ਸਰਗਾਈਆਂ ਲਗਾਈਆਂ ਚਾਰੀਆਂ ਨੇ ਵੱਖ-ਵੱਖ ਬੁੱਧੀ ਜੀਮਿਆਂ ਵੱਲੋਂ ਕਿ ਬਿਕਰਮ ਮਜੀਠੀਆ ਨੂੰ ਲੰਮਾ ਸਮਾਂ ਸਜ਼ਾ ਹੋਵੇਗੀ ਧੰਨਵਾਦ ਵਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਵੱਲੋਂ ਵੱਡਾ ਝਟਕਾ ਮਿਲਿਆ ਕਿਉਂਕਿ ਪਹਿਲੇ ਤੇ ਮੋਹਾਲੀ ਦੀ ਅਦਾਲਤ ਦੇ ਵਿੱਚ ਜ਼ਮਾਨਤ ਦੀ ਪਟੀਸ਼ਨ ਦਾਇਰ ਕੀਤੀ ਗਈ ਸੀ ਜਿੱਥੋਂ ਜਿਹੜਾ ਵੈ ਮੋਹਾਲੀ ਦੀ ਅਦਾਲਤ ਨੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਉਸ ਤੋਂ ਬਾਅਦ ਉਹਨਾਂ ਨੇ ਹਰਿਆਣਾ ਤੇ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਇਹ ਪਟੀਸ਼ਨ ਦਾਇਰ ਕੀਤੀ ਔਰ ਹਰਿਆਣਾ ਦੀ ਅਦਾਲਤ ਨੇ ਪੰਜਾਬ ਅਦਾਲਤ ਕੋਲੋਂ ਇਹ ਪੁੱਛਿਆ ਸੀਗਾ ਕਿ ਇਹਨਾਂ ਦੇ ਉੱਤੇ 5 ਜੂਨ ਨੂੰ ਜਿਹੜੇ ਗ੍ਰਿਫਤਾਰੀ ਪਾਈ ਗਈ ਹੈਗੀ ਆ ਉਹਦਾ ਕਾਰਨ ਕੀ ਹੈਗਾ ਜਿਸ ਦੇ ਵਿੱਚ 40000 ਪੰਨਿਆਂ ਤੇ ਮੁਸਤਮਲ ਜਿਹੜੀ ਰਿਪੋਰਟ ਸੀਗੀ ਉਹ ਦਿੱਤੀ ਗਈ ਜਿਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਦੇ ਬਾਰੇ ਡਿਟੇਲ ਨਾਲ ਦੱਸਿਆ ਗਿਆ ਜਿਹੜੀਆਂ ਵਿਕਰਮ ਸਿੰਘ ਮੁਜੀਠੀਆ ਤੇ ਉਹਨਾਂ ਦੇ ਪਰਿਵਾਰ ਵਾਲੇ ਤੇ ਜਿਹੜੇ ਉਹਨਾਂ ਦੇ ਵਕੀਲ ਹੈਗੇ ਆ ਮੰਨਣ ਤੋਂ ਇਨਕਾਰੀ ਸੀਗੇ ਕਿ ਵਿਕਰਮ ਸਿੰਘ ਮੁਜੀਠੀਆ ਨਸ਼ੇ ਦਾ ਤਸਕਰ ਨਹੀਂ ਹੈਗਾ ਇਹ ਸਿਰਫ ਝੂਠਾ ਇਲਜ਼ਾਮ ਹੈਗਾ ਕਿ ਕੋਈ ਵੀ ਗੈਰ ਕਾਨੂੰਨੀ ਸੰਪਤੀ ਨਹੀਂ ਬਣਾਈ ਗਈ ਨਾ ਹੀ ਪੰਜਾਬ ਤੇ ਪੰਜਾਬ ਦੀ نسل ਨੂੰ ਨੁਕਸਾਨ ਪਹੁੰਚਾਇਆ ਗਿਆ ਹੈਗਾ ਵੈ ਇਹ ਸਾਰਾ ਸਿਰਫ ਔਰ ਸਿਰਫ ਝੂਠ ਤੇ ਮਬਨੀ ਗੱਲਾਂ ਹੀਗੀਆਂ ਵੈ ਇਹਨਾਂ ਬੇਬੁਨਿਆਦ ਇਲਜ਼ਾਮ ਲਾਏ ਜਾ ਰਹੀ ਹੈਗੀ ਆ ਪੰਜਾਬ ਹਕੂਮਤ ਜਿਹੜੀ ਹੈ ਆਪਣੇ ਇਖਤਿਆਰਾ ਦਾ ਨਜਾਇਜ਼ ਇਸਤੇਮਾਲ ਕਰਨ ਦੀ ਹੈ ਪਾਵਰ ਦਾ ਇਸਤੇਮਾਲ ਕੀਤਾ ਜਾਂਦਿਆ ਹੈਗਾ ਭਿਕਰਮ ਸਿੰਘ ਮਜੀਠੀਆ ਵਾਸਤੇ ਕਿਉਂਕਿ ਭਿਕਰਮ ਸਿੰਘ ਮਜੀਠੀਆ ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਸੀਗਾ ਇਸ ਲਈ ਸਾਰੇ ਹਤਕੰਡੇ ਅਪਣਾਏ ਜਾ ਰਹੀ ਹੈਗੀ ਆ ਪਰ ਜਦੋਂ ਵਿਧਲਸ ਵਾਲਿਆਂ ਨੇ 40000 ਪੰਨੇ ਤੇ ਮੁਸਤਮਿਲ ਰਿਪੋਰਟ ਰਿਪੋਰਟ ਪੇਸ਼ ਕੀਤੀ ਤੇ ਉਹ ਸਾਰੇ ਦਾਅਵੇ ਕਰਨ ਵਾਲੇ ਖਮੋਸ਼ ਹੋ ਗਏ ਔਰ ਜਿਹੜੀ ਪਟੀਸ਼ਨ দাਇਰ ਕੀਤੀ ਸੀਗੀ ਜ਼ਮਾਨਤ ਦੀ ਉਹ ਵੀ ਮਿਲਣ ਦੇ ਜਿਹੜੇ ਚਾਂਸ ਹੈ ਉਹ ਖਤਮ ਹੋ ਗਏ ਕਿਉਂਕਿ 40000 ਪੰਨਿਆਂ ਤੇ مشتمل ਰਿਪੋਰਟ ਚ ਹਰ ਉਸ ਚੀਜ਼ ਦੇ ਬਾਰੇ ਡਿਟੇਲ ਨਾਲ ਦੱਸਿਆ ਗਿਆ ਜਿਸ ਦਾ ਇਨਕਾਰ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਪਰਿਵਾਰ ਵਾਲੇ ਤੇ ਉਹਨਾਂ ਦੇ ਵਕੀਲ ਮੰਨਣੇ ਤੋਂ ਕਰਦੇ ਸੀਗੇ ਅ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼